ਇਹ ਮੰਨ ਕੇ ਚਲੋ ਪਾਕਿਸਤਾਨ ਦੇ ਵਿੱਚ ਪਹੁੰਚਾ ਲੋਂਦਾ ਨਾ ਤੇ ਥੋੜੇ ਬਹੁਤੇ ਝਟਕੇ ਪੰਜਾਬ ਦੇ ਵਿੱਚ ਵੀ ਲੱਗਦੇ ਆ ਇੰਡੀਆ ਦੇ ਵਿੱਚ ਵੀ ਆਸੇ ਪਾਸੇ ਵੀ ਲੱਗਦੇ ਆ ਚੌਕੀਦਾਰ ਦਾ ਕੰਮ ਜਿਹੜਾ ਨਾ ਚੌਕੀਦਾਰ ਨੇ 100 200 400 ਦੁਕਾਨਾਂ ਦੀ ਜਾਂ ਘਰਾਂ ਦੀ ਰਖਵਾਲੀ ਕਰਨੀ ਹੁੰਦੀ ਹੈ ਜਿੰਨੇ ਇੱਕ ਘਰ ਨੂੰ ਪੇ ਕਰਦੇ ਆ ਤਨਖਾਹ ਦਿੰਦੇ ਆ ਉਹ ਹੁਣ ਇੱਕ ਥਾਂ ਤੇ ਖੜਾ ਤੋ ਕੀ ਉਹ ਅਲਾਦੀਨ ਦਾ ਚਰਾਗ ਤਾ ਉਹਦੇ ਕੋਲ ਹੈ ਨਹੀਂ ਜਾਂ ਕੋਈ ਅੰਤਰਜਾਮੀ ਤਾਂ ਹੈ ਨਹੀਂ ਕਿ ਇੱਕ ਥਾਂ ਤੇ ਬੈਠ ਕੇ ਉਹ ਵੇਖੀ ਜਾਊਗਾ ਕਿੱਥੇ ਕੁਛ ਹਲਜਲ ਹੋ ਰਹੀ ਹੈ ਤੇ ਮੀਡੀਅਮ ਕਲਾਸ ਦੇ ਜਾਂ ਮਜ਼ਦੂਰਾਂ ਜਾਂ ਲੋਡਵੰਦ ਲੋਕਾਂ ਦੀ ਗੱਲ ਆ ਜਾਂਦੀ ਹੈ ਨ ਦੁਨੀਆ ਉਹਨੇ ਓਵੇਂ ਦਿਨੋਂ ਦਿਨ ਤੰਗ ਹੁੰਦੀ ਤੁਰੀ ਜਾਂਦੀ ਐ ਇਹਦੇ ਸੀ ਨਾ ਕਿ ਇੱਕ ਗੋਦੀ ਮੀਡੀਆ ਜਿਹੜਾ ਕਿ ਸਰਕਾਰਾਂ ਦੀ ਗੋਦੀ ਚ ਬੈਠ ਕੇ ਕੰਮ ਕਰ ਰਿਹਾ ਨਾ ਕਿ ਕਿਸੇ ਦੀ ਉਹ ਮਜਬੂਰੀ ਸਮਝ ਰਿਹਾ ਵੀ ਕਿਸਾਨ ਬੈਠੇ ਕਿਉਂ ਆ ਉਹ ਚੌਥਾ ਮਜਬੂਤ ਥੰਮ ਸਾਰੀ ਦੁਨੀਆ ਜਾਣਦੀ ਐ ਕਿ ਲੋਕਤੰਤਰ ਦਾ ਚੌਥਾ ਮਜਬੂਤ ਥੰਮ ਮੀਡੀਆ ਮੇਰੇ ਖਿਆਲ ਦੇ ਵਿੱਚ ਜਿਹੜੇ ਖੁਦ ਇਹਨਾਂ ਅਹੁਦਿਆਂ ਤੇ ਬੈਠਿਆ ਨਾ ਉਹਨਾਂ ਨੂੰ ਖੁਦ ਨੂੰ ਪਤਾ ਨਹੀਂ ਕਿ ਤਿੰਨ ਥੰਮ ਕਿਹੜੇ ਆ ਜਿਹੜੇ ਖੁਦ ਥੰਮ ਦੇ ਰੂਪ ਵਿੱਚ ਕੰਮ ਕਰ ਰਹੇ ਆ ਉਥੋਂ ਇਹ ਮਾਰ ਪੈਂਦੀ ਐ ਵੀਰੇ ਜਿੱਥੋਂ ਮੈਨੂੰ ਕੁਛ ਨਾ ਕੁਛ ਕਰਨ ਵਾਸਤੇ ਕਿਉਂਕਿ ਅੱਜ ਤੋਂ ਕੰ ਦੇ ਵਿੱਚ ਜਿਹੜੇ ਸਟਾਰਟਿੰਗ ਤੋਂ ਜਿਹੜੇ ਉਹ ਗਾਇਕੀ ਮੇਰੇ ਖੂਨ ਚ ਹੈਗੀ ਸੀਗੀ ਮੇਨ ਮੇਰੀ ਕੋਸ਼ਿਸ਼ ਸੀ ਕਿ ਮੈਂ ਇੱਕ ਚੰਗਾ ਸਿੰਗਰ ਤੇ ਬਾਬਾ ਸਾਹਿਬ ਪੀਮਬਰਾਓ ਅੰਬੇਡਕਰ ਦੇ ਸੰਵਿਧਾਨ ਲਿਖਣ ਦੀ ਗੱਲ ਹੈ ਉਹਨੂੰ ਕਿੰਨਾ ਕਿ ਜਿਹੜਾ ਉਹ ਨਕਸ਼ੇ ਤੇ ਉਤਾਰਿਆ ਇਹ ਕਿਤੋਂ ਨਾ ਕਿਤੋਂ ਬਹੁਤ ਚਿਰ ਪਹਿਲਾਂ ਤੋਂ ਸਟਾਰਟ ਹੋਇਆ ਹੋਇਆ ਕੋਈ ਜਿਹੜਾ ਇੱਕ ਜਿਹੜਾ ਸਿਸਟਮ ਦੇ ਵਿੱਚ ਬੰਦਾ ਸੀ ਨਾ ਜਿਹੜਾ ਮੈਂ ਕਹਾਂ ਮੈਂ ਕਿ ਸ਼ਾਸਨ ਦੇ ਦੀ ਇੱਕ ਵੀਡੀਓ ਬਹੁਤ ਵਾਇਰਲ ਹੋਈ ਸੀ 2.5 3 2.5 ਸਾਲ ਪਹਿਲਾਂ ਇੱਕ ਪਾਸਪੋਰਟ ਵਾਲੀ ਕੁੜੀ ਦੇ ਵਿਸ਼ੇ ਤੇ ਉਹਦੇ ਤਿੰਨ ਚਾਰ ਪਾਰਟ ਅਸੀਂ ਬਣਾਏ ਸੀ ਤੇ ਹਰ ਇੱਕ ਪਾਰਟ ਜਿਹੜਾ ਮਿਲੀਅਨਸ ਦੇ ਉਹ ਕਿਸੇ ਦੂਸਰੇ ਚੈਨਲ ਤੋਂ ਸੀ। ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਵਿੱਚ ਚਾਈਨਾ ਡੋਨ ਨੂੰ ਲੈ ਕੇ ਫੜੇ ਦੁਕਾਨਦਾਰਾਂ ਨੂੰ ਛਡਾਉਣ ਬਾਰੇ ਐਸ ਐਚਓ ਅਤੇ ਐਮ ਐਲ ਏ ਵਿਚਕਾਰ ਫੋਨ ਕਾਲ ਤੇ ਹੋਈ ਤੂ ਤੂ ਮੈਮਾ ਵਿਖਾਈ ਗਈ ਸੀ। ਇਹ ਵੀਡੀਓ ਅਸਲ ਵਿੱਚ ਸੱਚੀ ਸੀ ਜਾਂ ਇਸ ਨੂੰ ਵੈਸੇ ਹੀ ਫਿਲਮਾਇਆ ਗਿਆ ਸੀ। ਇਸ ਵੀਡੀਓ ਦੀ ਸੱਚਾਈ ਜਾਣਨ ਬਾਰੇ ਸਾਡੀ ਟੀਮ ਵੱਲੋਂ ਵੀਡੀਓ ਵਿੱਚਲੇ ਐਸ ਐਚਓ ਨਾਲ ਗੱਲਬਾਤ ਕੀਤੀ ਗਈ। ਉਹਨਾਂ ਦੱਸਿਆ ਕਿ ਉਹ ਸਟੇਜ ਕਲਾਕਾਰ ਹੈ ਅਤੇ ਲੋਕ ਮੁੱਦਿਆਂ ਬਾਰੇ ਉਹ ਅਕਸਰ ਹੀ ਅਜਿਹੀਆਂ ਫਿਲਮਾਂ ਬਣਾਉਂਦੇ ਰਹਿੰਦੇ ਹਨ ਉਹਨਾਂ ਕਿਹਾ ਕਿ ਚਾਈਨਾ ਡੋਰ ਪੰਜਾਬ ਦੇ ਲੋਕਾਂ ਦੀ ਗੰਭੀਰ ਸਮੱਸਿਆ ਹੈ ਇਹ ਜਿੱਥੇ ਆਮ ਲੋਕਾਂ ਲਈ ਘਾਤਕ ਹੈ ਉੱਥੇ ਹੀ ਪਛੂ ਪੰਛੀਆਂ ਲਈ ਵੀ ਇਹ ਡੋਰ ਜਾਲੇਵਾ ਹੈ ਇਸੇ ਨੂੰ ਲੈ ਕੇ ਉਹਨਾਂ ਵੱਲੋਂ ਇਹ ਵੀਡੀਓ ਬਣਾਈ ਗਈ ਸੀ ਤਾਂ ਜੋ ਲੋਕਾਂ ਦੀਆਂ ਸਮੱਸਿਆਵਾਂ ਬਾਰੇ ਆਮ ਪਬਲਿਕ ਅਤੇ ਸਰਕਾਰ ਨੂੰ ਸੁਚੇਤ ਕੀਤਾ ਜਾ ਸਕੇ ਹਾਂਜੀ ਜਸਵਿੰਦਰ ਜੀ ਹੁਣ ਤੁਹਾਨੂੰ ਜਸਵਿੰਦਰ ਸਿੱਧੂ ਕਹੀਏ ਜਸਵਿੰਦਰ ਬਰਾੜ ਕਹੀਏ ਜਾਂ ਧਰਮ ਸਿੰਘ ਬਰਾੜ ਨਹੀਂ ਜਦੋਂ ਮੇਰੇ ਵਰਤੀ ਪਾਈ ਹੋਈ ਫੇਰ ਦੁਬਾਰਾ ਕਿਸੇ کردار ਵਾਸਤੇ ਤਾਂ ਮੈਨੂੰ ਧਰਮ ਸਿੰਘ ਬਰਾੜ ਕਹ ਲਿਓ ਜਾਂ ਜਿਹੜਾ ਵੀ ਨਾਮ ਮੈਂ ਰੱਖੂਗਾ ਉਹ ਕਹ ਲਿਓ ਪਰ ਫਿਰ ਹਾਲ ਦੀ ਘੜੀ ਜੋ ਮੇਰੇ ਮਾਪਿਆਂ ਨੇ ਨਾਮ ਦਿੱਤਾ ਮੈਨੂੰ ਜਸਵਿੰਦਰ ਸਿੰਘ ਬਰਾੜ ਕੋਈ ਰੱਖੋ ਜਸਵਿੰਦਰ ਜੀ ਕੀ ਮਤਲਬ ਮੋਟਿਵ ਲੈ ਕੇ ਚੱਲੇ ਸੀਗੇ ਇਸ ਵੀਡੀਓ ਨੂੰ ਬਣਾਉਣ ਲਈ ਇਹੀ ਜਿਹਹਾ ਇਹਦੇ ਵਿੱਚ ਜੋ ਵਿਸ਼ਾ ਤੁਸੀਂ ਛੋਹਿਆ ਹੈਗਾ ਜੀ ਕੀ ਸੋਚਦੇ ਸੋਸ ਵਿਸ਼ੇ ਬਾਰੇ ਕੀ ਮਸਲਾ ਕੀ ਕਿਸੇ ਬਾਰੇ ਭਾਈ ਅਸਲ ਦੇ ਵਿੱਚ ਸਾਡਾ ਸਮਾਜ ਜਿਹੜਾ ਹੈ ਨਾ ਇਹਦੇ ਵਿੱਚ ਅਸੀਂ ਜਿਆਦਾ ਸਾਡੇ ਲੋਕ ਜਿਹੜੇ ਜਾਂ ਤਾਂ ਮੀਡੀਅਮ ਕਲਾਸ ਰਹਿੰਦੇ ਆ ਤੇ ਜਾਂ ਜਿਹੜਾ ਉਹ ਮਜ਼ਦੂਰ ਤਬਕਾ ਜਿਹੜਾ ਉਹ ਮਿਹਨਤ ਕਸ਼ ਲੋਕ ਰਹਿੰਦੇ ਆ ਇਹਦੇ ਵਿੱਚ ਜਿਹੜਾ ਅਮੀਰ ਜਾਦਿਆਂ ਦੀ ਗਿਣਤੀ ਬਹੁਤ ਘੱਟ ਹੈ ਤੇ ਜਿੱਥੇ ਮੀਡੀਅਮ ਕਲਾਸ ਤੇ ਜਾਂ ਮਜ਼ਦੂਰ ਜਾਂ ਲੋੜਵੰਦ ਲੋਕਾਂ ਦੀ ਗੱਲ ਆ ਜਾਂਦੀ ਹਨ ਉਹਦੇ ਵਿੱਚ ਹਰ ਇੱਕ ਬੰਦਾ ਸੋਚਣ ਵਾਸਤੇ ਮਜਬੂਰ ਹੈ ਜਿਵੇਂ ਜਿਵੇਂ ਸਮਾਂ ਬੀਤਦਾ ਜਾਂਦਾ ਹੈ ਦੁਨੀਆ ਉਹਨੇ ਓਵੇਂ ਦਿਨੋਂ ਦਿਨ ਤੰਗ ਹੁੰਦੀ ਤੁਰੀ ਜਾਂਦੀ ਹੈ ਤੇ ਕੋਈ ਵੀ ਬੰਦਾ ਜਿਹੜਾ ਉਹ ਜਿਹੜੀਆਂ ਸਾਡੀਆਂ ਜਿਵੇਂ ਮੈਂ ਹਰ ਇੱਕ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹਿ ਰਿਹਾ ਕਿ ਚਾਰ ਚੀਜ਼ਾਂ ਹੁੰਦੀਆਂ ਮੇਨ ਵੀਰੇ ਪਰ ਚਾਰਾਂ ਦੇ ਵਿੱਚੋਂ ਇੱਕ ਨੂੰ ਸਭ ਤੋਂ ਵੱਧ ਆਖਿਆ ਜਾਂਦਾ ਲੋਕ ਜ਼ਿਆਦਾ ਟੰਡੋਰਾ ਉਹਦਾ ਪਿੱਟਦੇ ਆ ਜਿਵੇਂ ਕਿਸਾਨ ਅੰਦੋਲਨ 20 ਹਾਲਾ ਦਿੱਲੀ ਦਾ ਹੋਇਆ ਸੀਗਾ ਉਹਦੇ ਵਿੱਚ ਕਹਿੰਦੇ ਸੀ ਨਾ ਕਿ ਇੱਕ ਗੋਦੀ ਮੀਡੀਆ ਜਿਹੜਾ ਕਿ ਸਰਕਾਰਾਂ ਦੀ ਗੋਦੀ ਚ ਬੈਠ ਕੇ ਕੰਮ ਕਰ ਰਿਹਾ ਨਾ ਕਿ ਕਿਸੇ ਦੀ ਉਹ ਮਜਬੂਰੀ ਸਮਝ ਰਿਹਾ ਵੀ ਕਿਸਾਨ ਬੈਠੇ ਕਿਉਂ ਆ ਉਹ ਚੌਥਾ ਮਜਬੂਤ ਥਮ ਸਾਰੀ ਦੁਨੀਆ ਜਾਣਦੀ ਹੈ ਕਿ ਲੋਕਤੰਤਰ ਦਾ ਚੌਥਾ ਮਜਬੂਤ ਥਮ ਮੀਡੀਆ ਤੇ ਤਿੰਨ ਥਮਾਂ ਦੀ ਕੋਈ ਗੱਲ ਨਹੀਂ ਕਰਦਾ ਪਹਿਲਾਂ ਤਾਂ ਮੈਂ ਲੋਕਤੰਤਰ ਦੀ ਜਾਂ ਸੰਵਿਧਾਨ ਦੀ ਗੱਲ ਕਰਾਂ ਤਾਂ ਸਾਡੇ ਸੰਵਿਧਾਨ ਲੇਖਣ ਵਾਲੇ ਇੱਕ ਗਰੀਬ ਪਰਿਵਾਰ ਦੇ ਜੰਮੇ ਬਾਬਾ ਰੋਪੀਮ ਸਾਹਿਬ ਅੰਗੇ ਅਮੇਰਕਰ ਸਾਹਿਬ ਜੇ ਤਾਂ ਉਹਨਾਂ ਦੀ ਮੂਰਤੀ ਨਾਲ ਕੋਈ ਛੇੜਛਾੜ ਕੀਤੀ ਜਾਂਦੀ ਫਿਰ ਤਾਂ ਸਾਡੇ ਜਿਹੜੇ ਚਾਹੇ ਉਹ ਸੱਤਾ 'ਚ ਬੈਠੇ ਲੋਕ ਹੈ ਤੇ ਚਾਹੇ ਉਹ ਵਿਰੋਧੀ ਧਿਰ 'ਚ ਬੈਠੇ ਲੋਕ ਹੈ ਫਿਰ ਤਾਂ ਬਹੁਤ ਰੌਲਾ ਪੈ ਜਾਂਦਾ ਕਾਮ ਰੌਲੀ ਪੈ ਜਾਂਦਾ ਕਿ ਐਸੀ ਤੁਹਾਡੇ ਸੱਚੇ ਹਮਦਰਦ ਹੈ ਵੀ ਬਾਬਾ ਸਾਹਿਬ ਪੀ.ਐਮ.ਰਾਓ ਅੰਬੇਦਕਰ ਦੀ ਮੂਰਤੀ ਨਾਲ ਛੇੜਛਾੜ ਹੋ ਗਈ ਪਰ ਜਿੱਥੇ ਬਾਬਾ ਸਾਹਿਬ ਪੀ.ਐਮ.ਰਾਓ ਅੰਬੇਦਕਰ ਦੇ ਸੰਵਿਧਾਨ ਲਿਖਣ ਦੀ ਗੱਲ ਹੈ ਉਹਨੂੰ ਕਿੰਨਾ ਕੁ ਜਿਹੜਾ ਉਹ ਨਕਸ਼ੇ ਤੇ ਉਤਾਰਿਆ ਗਿਆ ਉਹਨੂੰ ਕਿੰਨਾ ਕੁ ਦੁਨੀਆਂ ਦੇ ਵਿੱਚ ਜ਼ਮੀਨੀ ਪੱਧਰ ਤੇ ਲਾਗੂ ਕੀਤਾ ਗਿਆ ਤੁਸੀਂ ਕਿੰਨਾ ਕੋਨੇ ਦੇ ਸਖਿਆਮਤ ਹੈ ਸਰ ਅਸਲ ਬਣਦਾ ਸਤਕਾਰ ਉਹ ਕਿਸੇ ਦੀਆਂ ਵੀ ਮੂਰਤੀਆਂ ਬਣਾਉਣਾ ਨਹੀਂ ਹੁੰਦਾ ਬਣਦਾ ਸਤਕਾਰ ਹੁੰਦਾ ਕਿ ਜੋ ਸਿੱਖਿਆਵਾਂ ਉਹ ਦੇ ਕੇ ਗਏ ਨਾ ਉਹਨਾਂ ਸਿੱਖਿਆਵਾਂ ਨੂੰ ਇਨ ਬਿਨ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਸੋ ਮੈਂ ਇਹ ਗੱਲ ਤਾਂ ਕੀਤੀ ਕਿ ਸੰਵਿਧਾਨ ਦੀ ਗੱਲ ਹੁੰਦੀ ਹੈ, ਲੋਕਤੰਤਰ ਦੀ ਗੱਲ ਹੁੰਦੀ ਹੈ ਤਾਂ ਚਾਰ ਮਜ਼ਬੂਤ ਥੰਮ ਗਿਣੇ ਜਾਂਦੇ ਆ ਸਾਡੇ ਦੇਸ਼ ਦੇ ਵਿੱਚ 140 ਕਰੋੜ ਤੋਂ ਵੱਧ ਲੋਕਾਂ ਵਾਸਤੇ। ਉਹ ਚਾਰ ਮਜ਼ਬੂਤ ਥੰਮ ਕਿਹੜੇ ਆ? ਮੀਡੀਆ ਦਾ ਨਾਂ ਤਾਂ ਆ ਜਾਂਦਾ। ਬਾਕੀ ਤਿੰਨ ਬਈ ਹੈਗੇ ਆ ਸ਼ਾਸਨ, ਪ੍ਰਸ਼ਾਸਨ ਤੇ ਨਿਆਂਪਾਲਿਕਾ। ਜਿਹੜੇ ਤਿੰਨ ਹੋਰ ਥੰਮ ਆ ਮੇਰੇ ਖਿਆਲ ਦੇ ਵਿੱਚ ਜਿਹੜੇ ਖੁਦ ਇਹਨਾਂ ਅਹੁਦਿਆਂ ਤੇ ਬੈਠੇ ਆ ਨਾ ਉਹਨਾਂ ਨੂੰ ਖੁਦ ਨੂੰ ਪਤਾ ਨਹੀਂ ਕਿ ਤਿੰਨ ਥੰਮ ਕਿਹੜੇ ਉੱਥੋਂ ਇਹ ਮਾਰ ਪੈਂਦੀ ਹੈ ਵੀਰੇ ਜਿੱਥੋਂ ਮੈਨੂੰ ਕੁਛ ਨਾ ਕੁਛ ਕਰਨ ਵਾਸਤੇ ਕਿਉਂਕਿ ਅੱਜ ਤੋਂ ਕੰਮ ਨਹੀਂ ਕਰ ਰਿਹਾ ਮੈਂ ਮੇਰਾ ਸਿੰਗਿੰਗ ਦਾ ਫੀਲਡ ਹੈ ਸਿੰਗਿੰਗ ਜਿਹੜਾ ਮੇਰੇ ਪਤਾ ਨਹੀਂ ਕਿਉਂ ਇੱਕ ਕਿਸਾਨ ਜ਼ਿਮੀਂਦਾਰ ਜੱਟ ਪਰਿਵਾਰ ਕੁਝ ਵੀ ਕਹੋ ਉਹਦੇ ਚ ਜੰਪਲ ਹੋਣ ਦੇ ਬਾਵਜੂਦ ਮੇਰੇ ਵਿੱਚ ਜਿਹੜਿਆ ਸਟਾਰਟਿੰਗ ਤੋਂ ਜਿਹੜਿਆ ਉਹ ਗਾਇਕੀ ਮੇਰੇ ਖੂਨ ਚ ਹੈਗੀ ਸੀਗੀ ਮੇਨੇ ਮੇਰੀ ਕੋਸ਼ਿਸ਼ ਕੀਤੀ ਕਿ ਮੈਂ ਇੱਕ ਚੰਗਾ ਸਿੰਗਰ ਹੋਵਾਂ ਪ੍ਰਾਇਮਰੀ ਸਕੂਲ ਤੋਂ ਲੈ ਕੇ ਮੈਂ ਗਾਉਣ ਦੀ ਕੋਸ਼ਿਸ਼ ਕਰਦਾ ਰਿਹਾ ਸੀ ਹਾਈ ਸਕੂਲ ਚ ਗਾਇਆ ਕਾਲਜ ਚ ਗਾਇਆ ਉਸ ਤੋਂ ਬਾਅਦ ਮੇਰੇ ਉਸਤਾਦ ਜੀ ਦੇ ਨਾਲ ਮੇਰਾ ਸਾਥ ਹੋ ਗਿਆ ਬਲਕਾਰਣ ਚੀਲਾ ਸਾਹਿਬ ਦੇ ਨਾਲ ਤਾਰਾ 19 ਸਾਲ ਮੈਂ ਉਹਨਾਂ ਦੀ ਸੰਗਤ ਕਰੀ ਉਹਨਾਂ ਦੇ ਨਾਲ ਚੱਲਿਆ ਉਹਨਾਂ ਦੇ ਗਰੁੱਪ ਦੀ ਆਰਗੇਨਾਈਜੇਸ਼ਨ ਕੀਤੀ ਉੱਥੋਂ ਨਾਲ ਮੈਂ ਆਪਣੀਆਂ ਐਲਬਮਸ ਕੀਤੀਆਂ ਮੈਂ ਸਪੋਜਾ ਨਾਲ ਕੀਤੀ ਗੁਰਲੇਜ ਅਖਤਰ ਨਾਲ ਕੀਤੀ ਆਪਣੀ ਸੋਲੋ ਐਲਬਮ ਕੀਤੀ ਜਾਸ ਰਿਕਾਰਡ ਤੋਂ ਸੋ ਉਦੋਂ ਮੇਰਾ ਨਾਮ ਜਿਹੜਾ ਸੀ ਹੈ ਤਾਂ ਮੇਰਾ ਜਸਵਿੰਦਰ ਸਿੰਘ ਸਿੱਧੂ ਬਰਾੜ ਹੈ ਕਿਉਂਕਿ ਦੋ ਤਰ੍ਹਾਂ ਦੇ ਗੋਤ ਸਾਡੇ ਸਿੱਧੂ ਪੁਰਾਣਾ ਚੱਲਦੇ ਆ ਇਕੱਲਾ ਸਿੱਧੂ ਲਾਉਂਦੇ ਆ ਇਕ ਬਰਾੜ ਲਾਉਂਦੇ ਆ ਕਿ ਸਿੱਧੂ ਬਰਾੜ ਲਾਉਂਦੇ ਆ ਸਾਡਾ ਮੁੱਢ ਤੋਂ ਜਿਹੜਾ ਹੈਗਾ ਉਹ ਸੀ ਸਿੱਧੂ ਪੁਰਾਣਾ ਚੋਂ ਤੇ ਮੈਂ ਉਹਦੇ ਵਿੱਚ ਆਪਣਾ ਨਾਮ ਜਿਹੜਾ ਉਹ ਜਸਵਿੰਦਰ ਸਿੱਧੂ ਰੱਖਿਆ ਸੀ ਉਦੇ ਨਾਂ ਤੇ ਜਿਹੜਾ ਮੈਂ ਕਾਫੀ ਕੋਸ਼ਿਸ਼ ਕੀਤੀ ਚਲੋ ਠੀਕ ਹੈ ਮੇਰੇ ਮੱਥੇ ਤੇ ਨਹੀਂ ਲਿਖਿਆ ਸੀ ਉਹ ਕਿ ਮੈਂ ਗਾਇਕੀ ਦੇ ਵਿੱਚ ਚਮਕਾਂ ਜਾਂ ਲੋਕਮੈਨ ਨੂੰ ਪਸੰਦ ਕਰਨਾ ਕੁਝ ਲੋਕਾਂ ਨੇ ਜਾਣਿਆ ਪਰ ਜ਼ਿਆਦਾਤਰ ਲੋਕ ਨਹੀਂ ਜਾਣ ਸਕੇ ਉਹਦੋਂ ਨੂੰ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ ਤੇ ਕਮਾਈ ਦਾ ਸਾਧਨ ਜਿਹੜਾ ਹਰੇਕ ਬੰਦੇ ਨੂੰ ਵੀਰੇ ਕੋਈ ਨਾ ਕੋਈ ਚਾਹੀਦਾ ਹੁੰਦਾ ਹੈ ਤੇ ਉਹਦੇ ਵਿੱਚ ਮੈਨੂੰ ਵੀ ਜਿਹੜਾ ਚਲਦਿਆਂ ਚਲਦਿਆਂ ਜਿੱਥੇ ਅੱਜ ਜਿਹੜੀਆਂ ਲੀਹਾਂ ਤੇ ਹਰ ਇੱਕ ਤੁਰਿਆ ਹੋਇਆ ਕਿ ਹੱਥ ਦੇ ਵਿੱਚ ਤੁਹਾਡੇ ਕਮਾਈ ਦਾ ਸਾਧਨ ਹੈ ਤੁਸੀਂ ਕੁਝ ਕਰੋ ਮੈਂ ਆਪਣਾ ਇੱਕ YouTube ਚੈਨਲ ਬਣਾਇਆ ਪਰ ਇਹ ਬਣਾਉਣ ਤੋਂ ਪਹਿਲਾਂ ਮੈਂ ਆਪਣੇ ਇੱਕ ਹੋਰ ਮੇਰੇ ਸਾਥੀ ਮੇਰਾ ਭਾਣਜਾ ਉਹਦੇ ਨਾਲ ਕੰਮ ਅਸੀਂ ਕਰਦੇ ਸੀ ਮੇਰੇ ਨਾਲ ਰਾਜੂ ਜੀ ਬੈਠੇ ਆ ਸਾਡੀ ਇੱਕ ਵੀਡੀਓ ਬਹੁਤ ਵਾਇਰਲ ਹੋਈ ਸੀ 2.5 3 2.5 ਸਾਲ ਪਹਿਲਾਂ ਇੱਕ ਪਾਸਪੋਰਟ ਵਾਲੀ ਕੁੜੀ ਦੇ ਵਿਸ਼ੇ ਤੇ ਉਹਦੇ ਤਿੰਨ ਚਾਰ ਪਾਰਟ ਅਸੀਂ ਬਣਾਏ ਸੀ ਤੇ ਹਰ ਇੱਕ ਪਾਰਟ ਜਿਹੜਾ ਮਿਲੀਅਨਸ ਦੇ ਵਿੱਚ ਗਿਆ ਸੀ ਉਹ ਉਹ ਕਿਸੇ ਦੂਸਰੇ ਚੈਨਲ ਤੋਂ ਸੀ ਸਿੱਧੂ ਸਾਹਿਬ ਤੁਸੀਂ ਆਪਣੀ ਇਸ ਵੀਡੀਓ ਦੇ ਵਿੱਚ ਜਿਹੜਾ ਹੈਗਾ ਤੇ ਦੀ ਚਾਈਨਾ ਡੋਰ ਦੀ ਗੱਲ ਕੀਤੀ ਹੈ ਜੀ ਤੇ ਇੱਕ ਹੀ ਲੱਗਦਾ ਕਿ ਇਹ ਵੀਡੀਓ ਬਣਾਉਣ ਦੇ ਨਾਲੋਂ ਮਕਸਦ ਥੋੜਾ ਹੱਲ ਹੋਇਆ ਜਿਸ ਨੂੰ ਤੁਸੀਂ ਇੱਥੇ ਦੱਸਣਾ ਚਾਹੁੰਦੇ ਹੋ ਦੇਖੋ ਜੀ ਚੌਂਕੀਦਾਰ ਦਾ ਕੰਮ ਜਿਹੜਾ ਹੁੰਦਾ ਨਾ ਜਿੱਥੇ ਸਾਡੀ ਡਿਊਟੀ ਪਰਮਾਤਮਾ ਨੇ ਕੁਦਰਤ ਨੇ ਹਰ ਇੱਕ ਬੰਦੇ ਨੂੰ ਇੱਕ ਡਿਊਟੀ ਲਾ ਕੇ ਭੇਜਿਆ ਕਿ ਤੂੰ ਸਮਾਜ ਦੇ ਵਿੱਚ ਆਹ ਕੰਮ ਕਰੇਗਾ ਜੇ ਅਸੀਂ ਰੱਬ ਨੂੰ ਮੰਨਦੇ ਆ ਤਾਂ ਅਸੀਂ ਕੁਦਰਤ ਨੂੰ ਮੰਨਦੇ ਆ ਤਾਂ ਅਸੀਂ ਇਹ ਵੀ ਮੰਨਦੇ ਆ ਕਿ ਉਹਨੇ ਇੱਕ ਡਿਊਟੀ ਵੀ ਬੰਦੇ ਦੀ ਲਾ ਕੇ ਕੁਦਰਤ ਨੇ ਪਰਮਾਤਮਾ ਨੇ ਭੇਜਿਆ ਕਿ ਤੂੰ ਸਮਾਜ ਦੇ ਵਿੱਚ ਆਹ ਕੰਮ ਜਾ ਕੇ ਕਰਨੇ ਆ ਚੌਂਕੀਦਾਰ ਦਾ ਕੰਮ ਜਿਹੜਾ ਨਾ ਚੌਂਕੀਦਾਰ ਨੇ 100 ਉਹ ਹੁਣ ਇੱਕ ਥਾਂ ਤੇ ਖੜਾ ਤਾਂ ਕੋਈ ਉਹ ਅਲਾਦੀਨ ਦਾ ਚਰਾਗ ਤਾਂ ਉਹਦੇ ਕੋਲ ਹੈ ਨਹੀਂ ਜਾਂ ਕੋਈ ਅੰਤਰਜਾਮੀ ਤਾਂ ਹੈ ਨਹੀਂ ਕਿ ਇੱਕ ਥਾਂ ਤੇ ਬੈਠ ਕੇ ਉਹ ਵੇਖੀ ਜਾਊਗਾ ਕਿੱਥੇ ਕੁਛ ਹਲਜੁਲ ਹੋ ਰਹੀ ਹੈ ਫਿਰ ਉਹ ਵਿਚਾਰਾ ਜਾਂ ਤਾਂ ਆਪਣੀ ਡਾਂਗ ਖੜਕਾਉਂਦਾ ਫਿਰਦਾ ਹੈ ਗਲੀ ਦੇ ਵਿੱਚ ਸੜਕ ਤੇ ਜਾਂ ਫਿਰ ਉਹ ਕਦੇ-ਕਦੇ ਆਵਾਜ਼ ਮਾਰ ਦਿੰਦਾ ਜਾਗਦੇ ਰਹੋ ਜਾਗਦੇ ਰਹੋ ਚੌਂਕੀਦਾਰ ਦਾ ਮਤਲਬ ਹੋਕਾ ਦੇਣਾ ਹੁੰਦਾ ਵੀਰੇ ਜਿੱਥੇ ਸਾਡੀ ਡਿਊਟੀ ਲੱਗੀ ਹੈ ਜੇ ਮੈਂ ਅਜਿਆਦਾਕਾਰੀ ਦੇ ਫੀਲਡ ਦੇ ਵਿੱਚ ਪਿਛਲੇ 3-4 ਸਾਲ ਤੋਂ ਕੰਮ ਕਰ ਰਿਹਾ ਤਾਂ ਮੇਰੀ ਇਹ ਡਿਊਟੀ ਮੈਂ ਆਪਣਾ ਫਰਜ਼ ਸਮਝਦਾ ਕਿ ਜਿੱਥੋਂ ਤੱਕ ਮੈਨੂੰ ਅਕਲ ਮਤ ਪ੍ਰਮਾਤਮਾ ਨੇ ਬਖਸ਼ੀ ਹੈ ਜਿਨੇ ਕੇ ਸੰਸਕਾਰ ਮੇਰੇ ਜਨਮ ਦਿਨ ਵਾਲੇ ਮੇਰੇ ਮਾਪਿਆਂ ਨੇ ਮੈਨੂੰ ਦਿੱਤੇ ਆ ਉਹਨਾਂ ਦੇ ਮੁਤਾਬਕ ਮੈਂ ਚੰਗੇ ਮੈਸੇਜ ਜਿਹੜੇ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂ ਉਹੀ ਕੋਸ਼ਿਸ਼ ਮੈਂ ਆਪਣੇ ਇਹ ਪਸੰਤ ਪੰਚਮੀ ਦੇ ਮੌਕੇ ਤੇ ਕੀ ਲੱਗਦਾ ਕਿ ਪਸੰਤ ਪੰਚਮੀ ਤੇ ਜਿਹੜਾ ਤੁਸੀਂ ਮੈਸੇਜ ਦਿੱਤਾ ਸੀ ਜੀ ਅ ਜੇ ਇਹ ਇਸ ਸਰਕਾਰ ਕੀ ਇਹ ਜਿਹੇ ਹਾਲਾਤ ਬਣਿਆ ਤਾਂ ਪਹਿਲਾਂ ਤੋਂ ਹੀ ਹੈ ਜਿਹੇ ਨਹੀਂ ਜੀ ਨਹੀਂ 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 ਸਿਸਟਮ ਜਿਹੜਾ ਨਾ ਉਹ ਕਹਿੰਦੇ ਅਸਲ ਦੇ ਵਿੱਚ ਐ ਨਹੀਂ ਹੁੰਦਾਗਾ ਕਿ ਜੇ ਤੁਸੀਂ ਸੇਬਾਂ ਦੀ ਪੇਟੀ ਲੈ ਕੇ ਆਏ ਹੋ ਤੇ ਲਿਆ ਕੇ ਤੁਸੀਂ ਘਰੇ ਰੱਖਤੀ 10 ਦਿਨ ਉਹਦੀ ਗੌਰ ਹੀ ਨਹੀਂ ਕੀਤੀ ਨਾ ਖੋਲ ਕੇ ਵੇਖਿਆ ਵੀ ਇਹਨੂੰ ਅੱਡੋ ਅੱਡੀ ਕਰਕੇ ਰੱਖਣਾ ਜਾਂ ਧੋਗ ਕੇ ਰੱਖਣਾ ਜਾਂ ਉਹਦੇ ਕਾਗਜ਼ਾਂ ਦੇ ਵਿੱਚੋਂ ਕੱਢ ਕੇ ਰੱਖਣੇ ਜਾਂ ਜੋ ਪਰਾਲੀ ਜੀ ਪੈਸੇ ਤੋਂ ਕੱਢ ਕੇ ਰੱਖਣੇ ਇਹ 10 ਦਿਨ ਪਏ ਰਹਿਣਗੇ ਨਾ ਤੇ ਉਦੋਂ ਬਾਅਦ ਖੋਲ ਕੇ ਦੇਖੋ ਜੀ ਕਿ ਜੇ ਪੇਟੀ ਦੇ ਵਿੱਚੋਂ ਮੰਨ ਕੇ ਚੱਲੋ ਕਿ ਅੱਧੇ ਜਾਂ ਤੋਂ ਵੱਧ ਜਾਂ ਸਾਰੇ ਸੇਬ ਗਲੇ ਪਏ ਹਨਾ ਤਾਂ ਉਹਦਾ ਮਤਲਬ ਇਹ ਨਹੀਂ ਵੀ ਉਹ ਜਿਹਨੇ ਪੈਕ ਕੀਤੀ ਉਹਨੇ ਗਲੇ ਪੈਕ ਕੀਤੀ ਉਹ ਜਿਹੜਾ ਸੀ ਕਿ ਉਹ ਇੱਕ ਅੱਧਾ ਦਾਗੀ ਸੇਬ ਹੈਗਾ ਵਿੱਚ ਇੱਕ ਅੱਧੇ ਦਾਗੀ ਤੋਂ ਬਾਅਦ ਦੂਜਾ ਦਾਗੀ ਹੋਗਾ ਤੀਜਾ ਹੋਗਾ ਚੌਥਾ ਹੋਗਾ ਫਿਰ ਉਹ ਸਾਰੀ ਪੇਟੀ ਗਲ ਗਈ ਇਹ ਕਿਤੋਂ ਨਾ ਕਿਤੋਂ ਬਹੁਤ ਚਿਰ ਪਹਿਲਾਂ ਤੋਂ ਸਟਾਰਟ ਹੋਇਆ ਵੈ ਕੋਈ ਜਿਹੜਾ ਇੱਕ ਜਿਹੜਾ ਸਿਸਟਮ ਦੇ ਵਿੱਚ ਬੰਦਾ ਸੀ ਨਾ ਜਿਹੜਾ ਮੈਂ ਕਹਾਂ ਕਿ ਸ਼ਾਸਨ ਦੇ ਵਿੱਚ ਸਰ ਜੀ ਕਿਵੇਂ ਖਿਆਲ ਆਇਆ ਤੁਹਾਨੂੰ ਇਹ ਵਾਲੀ ਵੀਡੀਓ ਬਣਾਉਣ ਦਾ ਹੀ ਇਸ ਤਰ੍ਹਾਂ ਕੀ ਤੁਹਾਡੇ ਕੋਈ ਲਿੰਕ ਚ ਸੀ ਇਹ ਬੰਦਾ ਇਦਾਂ ਦਾ ਜਿਹਦੇ ਨਾਲੇ ਇਦਾਂ ਦਾ ਵਾਪਰਿਆ ਹੋ ਨਹੀਂ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਜੀ ਪਰ ਮੇਰੇ ਆਪਣੇ ਨਾਲ ਬਹੁਤ ਕੁਝ ਵਾਪਰਿਆ ਜ਼ਿੰਦਗੀ ਦੇ ਵਿੱਚ ਮੈਂ ਅੱਗੇ ਵੀ ਬਹੁਤ ਸਾਰੇ ਪੱਤਰਕਾਰ ਭਰਾਵਾਂ ਨਾਲ ਇਹ ਮੀਡੀਆ ਤੇ ਗੱਲ ਕਰ ਚੁੱਕਿਆ ਆ ਬੀਤੇ ਦੋ ਦਿਨਾਂ ਦੇ ਵਿੱਚ ਕਿ ਮੈਂ ਆਪਣੀ ਜ਼ਿੰਦਗੀ ਜਿਹੜੀ ਮੇਰੀ ਆ ਨਾ ਮੇਰੀ ਜ਼ਿੰਦਗੀ ਨੇ ਮੈਨੂੰ ਬਹੁਤ ਕੜੀਸਿਆ ਮੈਂ ਬਹੁਤ ਕੌੜੇ ਮਿੱਠੇ ਤਜਰਬੇ ਕੀਤੇ ਆ ਮੇਰੀ ਮੇਰੇ ਪਰਿਵਾਰ ਨੂੰ ਮੇਰੀ ਵਾਈਫ ਨੂੰ ਜਾਂ ਮੈਨੂੰ ਜੇ ਲੋਕ ਪੁੱਛ ਲੈਂਦੇ ਆ ਨਾ ਕਈ ਬੰਦੇ ਜਿਹੜੇ ਨਵੇਂ ਮਿਲਦੇ ਆ ਉਹ ਕਹਿੰਦੇ ਕਿ ਤੁਸੀਂ ਕੰਮ ਕੀ ਕਰਦੇ ਹੋ ਤੇ ਮੇਰੇ ਪਰਿਵਾਰ ਦਾ ਜਵਾਬ ਇਹ ਹੁੰਦਾ ਕਿ ਸਾਨੂੰ ਤਾਂ ਅਜੇ ਤੱਕ ਇਹਦੇ 50 ਸਾਲ ਦਾ ਹੁਣ ਤੱਕ ਇਹ ਨਹੀਂ ਪਤਾ ਲੱਗੇ ਕਿ ਕੰਮ ਕੀ ਕਰਦਾ ਕਮਾਈ ਜ਼ਰੂਰ ਕਰ ਲੈਂਦਾ ਮਤਲਬ ਕਿ ਐਨੇ ਇੱਕ ਕੰਮ ਮੈਨੂੰ ਜ਼ਿੰਦਗੀ ਦੇ ਵਿੱਚ ਬਦਲਨੇ ਪਏ ਕਿ ਅੱਜ ਇਹਦੇ ਚੋਂ ਕਮਾਈ ਹੋਣੀ ਬੰਦ ਹੋ ਗਈ ਆ ਕਰ ਲਓ ਪਰ ਉਹ ਕੰਮ ਉਹ ਸੀਗੇ ਜਿਹਦੇ ਵਿੱਚ ਕਮਾਈ ਕਰਕੇ ਤੇ ਰਾਤ ਨੂੰ ਨੀਂਦ ਸੌਖੀ ਆਉਂਦੀ ਆ ਇਸ ਵੀਡੀਓ ਨੂੰ ਬਣਾਉਣ ਤੋਂ ਬਾਅਦ ਤੇ ਇਹਦੇ ਵਾਇਰਲ ਹੋਣ ਤੋਂ ਬਾਅਦ ਕਿਸ ਤਰ੍ਹਾਂ ਦੀ ਕੋਈ ਪਰੇਸ਼ਾਨੀਆਂ ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਜਾਂ ਪੋਲਿਟੀਕਲੀ ਕੋਈ ਦਬਾਅ ਪ੍ਰੈਸ਼ਰ ਕਿਸੇ ਜੀ ਗੱਲ ਬਤ ਨਹੀਂ ਜੀ ਨਹੀਂ ਥੋੜੀ ਬਹੁਤੀ ਮਤਲਬ ਉਹ ਕਹਿੰਦੇ ਵੀ ਜੇ ਮੰਨ ਕੇ ਚਲੋ ਪਾਕਿਸਤਾਨ ਦੇ ਵਿੱਚ ਪਹੁੰਚਾ ਲ ਆਉਂਦਾ ਨਾ ਤਾਂ ਥੋੜੇ-ਬਹੁਤੇ ਛੱਟ ਕੇ ਪੰਜਾਬ ਦੇ ਵਿੱਚ ਵੀ ਲੱਗਦੇ ਆਂ ਇੰਡੀਆ ਦੇ ਵਿੱਚ ਵੀ ਆਸੇ-ਪਾਸੇ ਵੀ ਲੱਗਦੇ ਆਂ ਜਦੋਂ ਇੰਨਾ ਵੱਡਾ ਮੈਸੇਜ ਜਦੋਂ ਜਾਂਦਾ ਨਾ ਦੁਨੀਆ ਦੇ ਵਿੱਚ ਜਦੋਂ ਕਰੋੜਾਂ ਲੋਕ ਤੁਹਾਨੂੰ ਵੇਖ ਰਹੇ ਹੁੰਦੇ ਤੇ ਕਰੋੜਾਂ ਲੋਕ ਤੁਹਾਨੂੰ ਐਪਰੀਸ਼ੀਏਟ ਕਰ ਰਹੇ ਹੁੰਦੇ ਆਂ ਆਪ ਮੁਹਾਰੇ ਲੋਕ ਤੁਹਾਡੀਆਂ ਵੀਡੀਓ ਡਾਊਨਲੋਡ ਕਰਕੇ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਅਪਲੋਡ ਕਰਨੇ ਹੁੰਦੇ ਆਂ ਲੋਕ ਸ਼ੇਅਰ ਕਰ ਰਹੇ ਹੁੰਦੇ ਆਂ ਲੋਕ ਲੱਖਾਂ ਦੀ ਗਿਣਤੀ 'ਚ ਕਮੈਂਟ ਕਰ ਰਹੇ ਹੁੰਦੇ ਆ ਚੰਗੇ ਪੋਜ਼ਿਟਿਵ ਤੁਹਾਡੇ ਵਾਸਤੇ ਤਾਂ ਫਿਰ ਉੱਥੇ ਕਿਤੇ ਨਾ ਕਿਤੇ ਕੁਝ ਨੈਗੇਟਿਵਿਟੀ ਵੀ ਹੁੰਦੀ ਹੈ ਤੇ ਮੈਂ ਨਹੀਂ ਚਾਹ ਕਿਉਂਕਿ ਐਨੀ ਬਹੁਤ ਹੀ ਵੱਡੀ ਗੱਲ ਨਹੀਂ ਆ ਉਹਨਾਂ ਚੀਜ਼ਾਂ ਦੇ ਜਵਾਬ ਮੇਰੇ ਕੋਲ ਹੈਗੇ ਆ ਪਰਿਵਾਰ ਦਾ ਕੀ ਰਿਐਕਸ਼ਨ ਹੈ ਬਹੁਤ ਜ਼ਿਆਦਾ ਵਧੀਆ ਜੀ ਪਰਿਵਾਰ ਇੰਨਾ ਖੁਸ਼ ਹੈ ਕਿਉਂ ਮੈਨੂੰ ਕਹਿੰਦੇ ਹੁੰਦੇ ਸੀ ਜਦੋਂ ਮੈਂ ਦੂਜੇ YouTube ਚੈਨਲਾਂ ਤੇ ਕੰਮ ਕਰਦਾ ਰਿਹਾ ਨਾ ਤਾਂ ਸਾਡੀਆਂ ਵੀਡੀਓ ਜਦੋਂ ਜੜੀਆਂ ਮਿਲੀਅਨਸ ਦੇ ਵਿੱਚ ਚਲੀਆਂ ਜਾਂਦੀਆਂ ਸੀ ਤਾਂ ਮੇਰਾ ਪਰਿਵਾਰ ਮੇਰੇ ਬੱਚੇ ਮੈਨੂੰ ਕਹਿੰਦੇ ਹੁੰਦੇ ਸੀ ਕਿ ਤੁਸੀਂ ਲੋਕਾਂ ਵਾਸਤੇ ਕਰੀ ਜਾਂਦੇ ਹੋ ਲੋਕ ਤੁਹਾਡੇ ਸਿਰੋਂ ਕਮਾਈ ਕਰ ਰਹੇ ਤੁਸੀਂ ਆਪਣਾ ਕੰਮ ਕਿਉਂ ਨਹੀਂ ਕਰਦੇ ਫਿਰ ਉਹ ਸੋਚ ਕੇ ਮੈਂ ਹੁਣੇ ਥੋੜੇ ਥੋੜੇ ਦਿਨ ਪਹਿਲੇ ਮੈਂ ਕਹਾਂ ਕਿ ਮਹੀਨਾ ਡੇਢ ਮਹੀਨਾ ਹੋਇਆ ਮੈਂ ਆਪਣਾ ਇਹ ਕਿ ਯਾਰ ਜੇ 10000 ਵਿਊ ਆਗੇ 10000 ਲੋਕਾਂ ਨੇ ਵੇਖ ਲਿਆ ਤਾਂ ਮੈਨੂੰ ਸੰਤੁਸ਼ਟੀ ਹੋ ਜੂ 10000 ਲੋਕਾਂ ਤੱਕ ਮੇਰਾ ਮੈਸੇਜ ਚਲਾ ਗਿਆ ਚੈਨਾ ਡੋਰ ਨਾ ਖਰੀਦਣ ਵਾਸਤੇ ਤੇ ਨਾ ਵੇਚਣ ਵਾਸਤੇ ਅੱਗੇ ਕੋਈ ਅਜੀਹਾ ਹੋਰ ਲੈ ਕੇ ਆਉਂ ਬਹੁਤ ਕੁਝ ਲੈ ਕੇ ਆ ਰਹੇ ਆ ਜੀ ਪ੍ਰਮਾਤਮਾ ਕਰੇ ਕਿ ਜਿਹੜਾ ਸਾਹ ਜਮੋਂ ਤੱਕ ਚੱਲਦੇ ਆ ਨਾ ਕੇ ਇਸੇ ਤਰ੍ਹਾਂ ਦੀ ਸੋਚ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ ਬਾਬਾ ਦੀਪ ਸਿੰਘ ਸਾਹਿਬ ਸਾਡੀ ਬਣਾ ਕੇ ਰੱਖਣ ਮੇਰੀ ਤੇ ਮੇਰੀ ਪੂਰੀ ਟੀਮ ਦੀ ਜਿੰਨੀ ਮੇਰੀ ਟੀਮ ਮੇਰੇ ਨਾਲ ਜੁੜੀ ਹੈ ਤੇ ਅਸੀਂ ਬਹੁਤ ਚੰਗੀਆਂ ਕੋਸ਼ਿਸ਼ਾਂ ਹੋਰ ਸਮਾਜ ਨੂੰ ਸੇਧ ਦੇਣ ਵਾਲੀਆਂ ਕਰਦੇ